ਮਾਨ ਸਾਹਿਬ, ਸੱਚਖੰਡ ਸ੍ਰੀ ਦਰਬਾਰ ਸਾਹਿਬ ਬਹੁਤ ਪਵਿੱਤਰ ਸਥਾਨ ਹੈ, ਜਿਸ ਨੂੰ ਲੈ ਕੇ ਹਰੇਕ ਵਰਗ ਦੀ ਨਜ਼ਰ ਰਹਿੰਦੀ ਹੈ, ਲੇਕਿਨ ਲੱਗਦਾ ਨਹੀਂ ਕਿ ਇਹ ਡੰਪ ਜਿਹੜਾ ਆ ਦਾਗ ਬਣ ਕੇ ਨਜ਼ਰ ਆ ਰਿਹਾ ਔਰ ਇਸ ਦੀ ਗੰਦਗੀ ਕਰਕੇ ਗੋਲਡ ਬਹੁਤ ਖਰਾਬ ਹੋ ਰਿਹਾ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ ਤਾਂ ਜੀ?
ਇਹ ਤਾਂ ਜੀ ਬਹੁਤ ਕਲੰਕ ਹੈ ਸਾਡੇ ਮੱਥੇ ਦੇ ਉੱਤੇ ਕਿ ਜਦੋਂ ਵੀ ਇਲੈਕਸ਼ਨਸ ਆਉਂਦੇ ਆ, ਸਾਰੇ ਲੀਡਰ ਇੱਥੇ ਵਾਅਦਾ ਕਰਕੇ ਜਾਂਦੇ ਆ ਕਿ ਇਹਨੂੰ ਚੁਕਾਵਾਂਗੇ ਜਾਂ ਇਸ ਨੂੰ ਇੰਟਰਨੈਸ਼ਨਲ ਪੱਧਰ ਦੇ ਉੱਤੇ ਸਾਇੰਟੀਫਿਕਲੀ ਇਸ ਨੂੰ ਠੀਕ ਕਰਕੇ ਇਹਦੇ ਚੋਂ ਬਿਜਲੀ ਵੀ ਪੈਦਾ ਹੋ ਸਕਦੀ ਹੈ, ਇੱਥੇ ਸਾਰਾ ਕੁਝ ਹੋ ਸਕਦਾ ਹੈ, ਪਰ ਇਹਦੇ ਵੱਲ ਧਿਆਨ ਹੀ ਨਹੀਂ ਦਿੱਤਾ ਜਾਂਦਾ। ਕੇਜਰੀਵਾਲ ਸਾਹਿਬ ਜਦੋਂ ਪਹਿਲਾਂ ਆਏ ਸੀਗੇ, ਉਹਨਾਂ ਨੇ ਕਿਹਾ ਸੀਗਾ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਅੰਮ੍ਰਿਤਸਰ ਨੂੰ ਦੇਣਾ, ਪਰ ਅਜੇ ਤੱਕ ਦਿੱਤਾ ਹੀ ਨਹੀਂ ਹੈ। ਉਹਨਾਂ ਦੀ ਸਰਕਾਰ ਹੈ। ਤੇ ਫਿਰ ਜਿਹੜੇ ਸਾਡੇ ਐਸ ਜੀ ਪੀ ਸੀ ਦੇ ਗੁਰਦੁਆਰੇ ਸਤਾਸੀ ਦਫਾ ਦੇ ਥੱਲੇ ਆਉਂਦੇ ਹੈ, ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਹੈਗੀ ਹੈ ਪੰਜਾਬ ਸਰਕਾਰ ਦੀ, ਉਹ ਵੀ ਸੁੱਤੇ ਪਏ, ਉਹਨਾਂ ਦੇ ਵੀ ਇਲੈਕਸ਼ਨਸ ਨਹੀਂ ਕਰਾਉਂਦੇ।
ਜੀ
ਤੇ ਜਿਹੜੇ ਐਸ ਜੀ ਪੀ ਸੀ ਦੇ ਤਹਿਤ ਗੁਰਦੁਆਰਾ ਸਾਹਿਬ ਆਉਂਦੇ ਹੈ, ਉਹਨਾਂ ਦੇ ਇਲੈਕਸ਼ਨ ਕਰਾਉਣ ਦੀ ਡਿਊਟੀ ਸੈਂਟਰ ਮੋਦੀ ਦੀ ਸਰਕਾਰ ਦੀ ਹੈਗੀ ਹੈ, ਉਹ ਵੀ ਚੌਦਾਂ ਸਾਲ ਤੋਂ ਸਾਡੇ ਇਲੈਕਸ਼ਨ ਨਹੀਂ ਕਰਾ ਰਹੇ। ਤੇ ਅਸੀਂ ਤਾਂ ਬਹੁਤ ਬੁਰੀ ਤਰ੍ਹਾਂ ਫੱਟੜ ਹੋਏ ਹੋਏ ਹੈ ਇਹਨਾਂ ਜ਼ੁਲਮਾਂ ਦੇ ਨਾਲ ਜਦ ਦਾ ਇਹ ਹਿੰਦੁਸਤਾਨ ਉੱਨੀ ਸੌ ਸੰਤਾਲੀ ਦੇ ਵਿੱਚ ਬਣਿਆ ਹੈਗਾ।
ਹੂੰ
ਕੋਈ ਸਾਡੀ ਪੁੱਛਗਿੱਛ ਨਹੀਂ, ਕੋਈ ਸੈਂਟਰ ਦੇ ਵਿੱਚ ਸਾਡਾ ਵਜ਼ੀਰ ਨਹੀਂ ਹੈ, ਕੋਈ ਗੱਲ ਨਹੀਂ ਹੈ। ਤੇ ਨਾਲ ਲੱਗਦਾ ਪਾਕਿਸਤਾਨ ਹੈ, ਜਦੋਂ ਸਾਡੇ ਜਥੇ ਉੱਥੇ ਧਾਰਮਿਕ ਜਾਂਦੇ ਹੈ, ਉਹਨਾਂ ਦੀਆਂ ਵੀ ਰਿਪੋਰਟਾਂ ਹੀ ਹੈਗੀਆਂ ਕਿ ਇਹ ਤਾਂ ਮੁਸ਼ਕਲ ਲਾਹੌਰ ਤੱਕ ਜਾਂਦਾ ਹੈ।
ਜੀ
ਤੇ ਇਹ ਤਾਂ ਫਿਰ ਪਾਕਿਸਤਾਨ ਦੀ ਗੌਰਮੈਂਟ ਨੂੰ ਵੀ ਦਿੱਲੀ ਨੂੰ ਲਿਖਣਾ ਚਾਹੀਦਾ ਕਿ ਇਹ ਜਿਹੜਾ ਗੰਦਗੀ ਦਾ ਢੇਰ ਸਾਡੇ ਸਿਰ ਦੇ ਉੱਤੇ ਰੱਖਤਾ ਸਿੱਖਾਂ ਦੇ ਉੱਤੇ ਤੇ ਮੁਸਲਮਾਨਾਂ ਦੇ ਉੱਤੇ, ਤੇ ਇਹਨਾਂ ਨੂੰ ਤਾਂ ਚੱਕਣਾ ਚਾਹੀਦਾ, ਤਾਂ ਇਹਦਾ ਇੰਤਜ਼ਾਮ ਕੀਤਾ ਜਾਂਦਾ ਚਾਹੀਦਾ।
ਜੀ।
ਤੇ ਜੇ ਸ਼ਰਮਿੰਦਾ ਕਰਨਾ ਹਿੰਦੁਸਤਾਨ ਨੂੰ, ਪਾਕਿਸਤਾਨ ਕਹਦੇ ਅਸੀਂ ਖਰਚਾ ਅਸੀਂ ਝੱਲ ਲਾਂਗੇ ਤੇ ਇਹਨੂੰ ਠੀਕ ਕਰ ਦਾਂਗੇ, ਇਹ ਜੇ ਮਨਜ਼ੂਰ ਹੋਵੇ ਇੰਡੀਆ ਨੂੰ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਤੁਸੀਂ ਵੀ ਖਰਚਾ ਦਿਓ, ਜੇ ਇੰਡੀਆ ਨਹੀਂ ਸਾਡੀ ਗੱਲ ਕਰਨਾ ਚਾਹੁੰਦਾ।
ਲੇਕਿਨ ਮਾਨ ਸਾਹਿਬ, ਜਦੋਂ ਵੀ ਚੋਣਾਂ ਹੁੰਦੀਆਂ ਨੇ ਉਦੋਂ ਬਹੁਤ ਸਾਰੇ ਇੱਥੇ ਵਾਅਦੇ ਵੀ ਕੀਤੇ ਜਾਂਦੇ ਨੇ, ਇੱਥੇ ਧਰਨੇ ਪ੍ਰਦਰਸ਼ਨ ਵੀ ਕੀਤੇ ਜਾਂਦੇ ਨੇ, ਵੱਡੇ ਵੱਡੇ ਦਾਅਵੇ ਵੀ ਕੀਤੇ ਜਾਂਦੇ ਨੇ, ਕੁਛ ਹੀ ਘੰਟਿਆਂ ਦੇ ਵਿੱਚ ਇਸ ਨੂੰ ਚੁਕਾ ਦਿੱਤਾ ਜਾਵੇਗਾ, ਇਸ ਤੋਂ ਬਿਜਲੀ ਪੈਦਾ ਕੀਤੀ ਜਾ ਸਕਦੀ ਹੈ। ਕੀ ਲੱਗਦਾ ਫੂਕ ਨਿਕਲ ਜਾਂਦੀ ਹੈ ਜਦੋਂ ਉਸ ਕੁਰਸੀ ਤੇ ਬੈਠਿਆ ਜਾਂਦਾ ਸੱਤੇ?
ਨਹੀਂ ਨਹੀਂ, ਉਹਨਾਂ ਦੀ ਫੂਕ ਨਹੀਂ ਨਿਕਲਦੀ, ਫੂਕ ਨਿਕਲਦੀ ਹੈ ਤੁਹਾਨੂੰ ਤੁਹਾਡੀ ਜਿਹੜੇ ਵੋਟਰ ਹੈਗੇ ਆ।
ਹੂੰ
ਤੁਸੀਂ ਫਿਰ ਵੋਟ ਦੁਬਾਰਾ ਦੁਬਾਰਾ ਉਹਨਾਂ ਨੂੰ ਕਿਉਂ ਪਾਉਂਦੇ ਹੈਗੇ ਹੋ?
ਹੂੰ
ਕਸੂਰ ਤਾਂ ਤੁਹਾਡਾ ਵੀ ਹੈ ਤੇ ਜਿਹੜੇ ਬੰਦੇ ਇੱਥੇ ਵਾਅਦੇ ਵੀ ਕਰਕੇ ਜਾਂਦੇ ਆ।
ਲੇਕਿਨ ਬਹੁਤ ਸਾਰੀਆਂ ਮੌਤਾਂ ਵੀ ਇੱਥੇ ਹੋਈਆਂ ਨੇ ਇਸ ਗੰਦਗੀ ਕਰਕੇ।
ਸਾਰਾ ਕੁਝ ਹੋਇਆ ਜੀ, ਪਰ ਜਿਹੜੇ ਵੋਟਰ ਹੈ ਜਦੋਂ ਉਹ ਵੋਟ ਪਾਉਂਦੇ ਉਦੋਂ ਨਹੀਂ ਸੋਚਦੇ ਕਿ ਇਹ ਲੀਡਰ ਨੇ ਸਾਡੇ ਨਾਲ ਆਹ ਵਾਅਦੇ ਕੀਤੇ ਆ।
ਜੀ। ਮਾਨ ਸਾਹਿਬ, ਅ, ਅਕਾਲੀ ਦਲ ਨੂੰ ਵੀ ਲੋਕਾਂ ਨੇ ਵੇਖਿਆ, ਕੀ ਨਾਮ, ਕਾਂਗਰਸ ਨੂੰ ਵੀ ਲੋਕਾਂ ਨੇ ਵੇਖਿਆ, ਇਸ ਵਾਰ ਆਮ ਆਦਮੀ ਪਾਰਟੀ ਨੇ ਵੀ ਕਿਹਾ ਸੀਗਾ ਕਿ ਅਸੀਂ ਇਸ ਨੂੰ ਹਟਾਵਾਂਗੇ। ਕੀ ਲੱਗਦਾ ਕਿ ਇਹ ਸਿਰਫ ਆਮ ਆਦਮੀ ਪਾਰਟੀ ਨੇ ਲੋਕਾਂ ਨੂੰ ਸਿਰਫ ਬੁਖਲਾਹਟ ਹੀ ਦਿੱਤੀ ਹੈ, ਉਸ ਤੋਂ ਬਾਅਦ ਕਦੀ ਵੀ ਨਿੱਜਰ ਸਾਹਿਬ ਇੱਥੇ ਨਜ਼ਰ ਨਹੀਂ ਆਏ?
ਹਾਂ, ਕਿਹਾ ਸੀ।
ਜੇ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ ਗੁਰਜੀਤ ਔਜਲਾ ਜੀ, ਉਹਨਾਂ ਵੱਲੋਂ ਤਿੰਨ ਚਾਰ ਵਿਜ਼ਿਟ ਕੀਤੀਆਂ ਗਈਆਂ, ਹੁਣ ਉਹ ਵੀ ਨਹੀਂ ਨਜ਼ਰ ਆ ਰਹੇ। ਕੀ ਲੱਗਦਾ ਕਿ ਅ, ਜਿਹੜੀ ਜਨਤਾ ਉਹ ਕਿਸ ਚੱਕੀ 'ਚ ਪਿਸਦੀ ਹੋਈ ਤੁਹਾਨੂੰ ਨਜ਼ਰ ਆ ਰਹੀ ਹੈ? ਕਿ ਲੱਗਦਾ ਕਿ ਪੰਜਾਬ ਦੇ ਹਾਲਾਤ ਹੋਰ ਖਰਾਬ ਹੋ ਰਹੇ ਨੇ?
ਮੇਰਾ ਤਾਂ ਖਿਆਲ ਬਹੁਤ ਜ਼ਿਆਦਾ ਖਰਾਬ ਹੋ ਰਿਹਾ। ਇੱਥੋਂ ਦੇ ਕਮਿਸ਼ਨਰ ਸਾਹਿਬ ਨੂੰ ਮੈਂ ਗੱਲ ਕਰਨਾ ਚਾਹੁੰਦਾ ਸੀ ਕੱਲ੍ਹ, ਉਹਨਾਂ ਨੇ ਟੈਲੀਫੋਨ ਹੀ ਨਹੀਂ ਮੇਰਾ ਚੱਕਿਆ, ਜਦ ਕਿ ਉਹਨਾਂ ਨੂੰ ਪਤਾ ਸੀਗਾ ਕਿ ਮੈਂ ਟੈਲੀਫੋਨ ਕਰਨਾ ਚਾਹੁੰਦਾ।
ਹੂੰ ਹੂੰ
ਤੇ ਇਹੋ ਜਿਹੇ ਹਾਲਾਤ ਜੇ ਵਿਗੜੇ ਹੋਏ ਹੈ ਇੱਥੋਂ ਦੇ ਅਫਸਰਸ਼ਾਹੀ ਦੇ, ਤਾਂ ਇਹ ਤਾਂ ਬੁਰੀ ਗੱਲ ਹੈ ਕਿ ਇਹ ਅਸੀਂ ਕ੍ਰਾਈਮ 'ਤੇ ਗੱਲ ਕਰਨੀ ਹੈ, ਇੱਥੋਂ ਦੇ ਵਾਤਾਵਰਨ ਦੀ ਗੱਲ ਕਰਨੀ ਹੈ।
ਹੂੰ
ਇੱਥੇ ਜਿਹੜੀ ਬਦਬੂ ਜਾਂਦੀ ਹੈ ਦਰਬਾਰ ਸਾਹਿਬ 'ਚ, ਫਿਰ ਦੁਰਗਿਆਣਾ ਮੰਦਿਰ ਦੇ ਵਿੱਚ ਵੀ ਜਾਂਦੀ ਹੈ ਉਹੀ ਬਦਬੂ, ਤੇ ਇਹ ਤਾਂ ਫਿਰ ਸਾਰਿਆਂ ਦਾ ਨੁਕਸਾਨ ਹੋ ਰਿਹਾ।
ਜੀ।
ਇੱਥੇ ਕਿਉਂ ਨਹੀਂ ਬੋਲਦੇ ਸਾਰੇ ਜਾਣੇ ਤੇ ਕਿਉਂ ਨਹੀਂ ਕਰਦੇ ਹੈਗੇ?
ਕੀ ਲੱਗਦਾ ਹੈ ਕਿ ਅ, ਜਿਹੜਾ ਸੱਚਖੰਡ ਸ੍ਰੀ ਦਰਬਾਰ ਸਾਹਿਬ ਉੱਤੇ ਗੋਲਡ ਲੱਗਾ, ਮਹਾਰਾਜਾ ਰਣਜੀਤ ਸਿੰਘ ਵੱਲੋਂ ਜਿਹੜੀ ਸੇਵਾ ਨਿ- ਨਿਭਾਈ ਗਈ ਸੀ, ਕੀ ਲੱਗਦਾ ਕਿ ਉਹ ਵੀ ਹੁਣ ਗੋਲਡ ਕਾਲਾ ਪੈਣਾ ਸ਼ੁਰੂ ਹੋ ਗਿਆ, ਉਹਦੀ ਵੀ ਸੇਵਾ ਜਿਹੜੀ ਹੈ ਹਰ ਸਾਲ ਹੁਣ ਕਰਵਾਉਣੀ ਪੈ ਇਸ ਕਰਕੇ?
ਉਹ ਤਾਂ ਫਿਰ ਸੇਵਾ ਤਾਂ ਘਟੂਗੀ, ਕਿਉਂ ਕਰਕੇ ਇਲੈਕਸ਼ਨ ਹੀ ਨਹੀਂ ਸੈਂਟਰ ਕਰਾ ਰਿਹਾ। ਇਹ ਡੈਡ ਕਰਨਾ ਚਾਹੁੰਦਾ ਸਾਡਾ ਜਮਹੂਰੀਅਤ ਨੂੰ, ਮਾਰਨਾ ਚਾਹੁੰਦਾ ਹੈ ਕਿ ਸਿੱਖਾਂ ਦੀ ਜਮਹੂਰੀਅਤ ਜਿਹੜੀ ਉੱਨੀ ਸੌ ਪੱਚੀ ਦੇ ਵਿੱਚ ਕਾਨੂੰਨ ਦੇ ਰਾਹੀਂ ਸਥਾਪਿਤ ਹੋਈ ਸੀਗੀ ਐਸ ਜੀ ਪੀ ਸੀ, ਉਸ ਨੂੰ ਖਤਮ ਕਰਨਾ ਚਾਹੁੰਦਾ ਹੈਗਾ।
ਠੀਕ, thank you.
ਹੋ ਗਿਆ ਸੀ ਮੈਨੂੰ।
ਠੀਕ ਠੀਕ ਹੈ।
ਇਮਾਨ ਜੀ, ਅ, ਅੱਜ ਤੁਸੀਂ ਡੰਪ ਤੇ ਪਹੁੰਚੇ ਹੋ, ਬਹੁਤ ਵੱਡਾ ਮੁੱਦਾ ਆ, ਹਰ ਇਲੈਕਸ਼ਨਸ ਦੇ ਵਿੱਚ ਉਹ ਉੱਭਰਦਾ ਹੈ ਲੇਕਿਨ ਇਲੈਕਸ਼ਨ ਤੋਂ ਬਾਅਦ ਖਤਮ ਹੋ ਜਾਂਦਾ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਆ ਤੁਸੀਂ ਦੇਖ ਸਕਦੇ ਹੋ ਉਰੇ ਕੀ ਹਾਲ ਇੱਥੇ ਡੰਪ 'ਚ ਹੈ।
ਹੂੰ ਜੀ।
ਹੁਣ ਜਿਹੜਾ ਤਰੀਕਾ ਹੈਗਾ ਡੰਪ ਚਲਾਉਣ ਦਾ, ਉਹ ਪਹਿਲਾਂ ਇੱਕ ਵਾਰੀ ਕੂੜਾ ਥੱਲੇ ਪੈਂਦਾ, ਉਹਦੇ ਉੱਤੇ ਫਿਰ ਮਿੱਟੀ ਪਾਉਂਦੇ ਆ। ਇੱਥੇ ਮੈਨੂੰ ਦੱਸੋ ਮਿੱਟੀ ਦਾ ਲੇਅਰ ਕਿਤੇ ਵੀ ਦਿਖਦਾ ਹੈਗਾ? ਹੁਣ ਮਿੱਟੀ ਕਿਉਂ ਪਾਉਂਦੇ ਆ? ਕਿ ਉਹਨੂੰ ਦਫਨਾ ਕੇ ਤੇ ਥੱਲੇ ਫਿਰ ਉਹ ਐ ਪਾਈਪ ਪਾ ਦਿੰਦੇ ਆ ਕੂੜੇ 'ਚ। ਉਹਦੇ ਨਾਲ ਕੀ ਹੁੰਦਾ, ਜਿਹੜੀ ਗਲਣ ਹੁੰਦੀ ਹੈ, ਉਹ ਗਲਣ ਤੋਂ ਜਿਹੜੀਆਂ ਗੈਸਾਂ ਜਿਹੜੀਆਂ ਅਸੀਂ ਹੁਣ ਸੁਣ ਰਹੇ ਸੁੰਘ ਰਹੇ ਹਾਂ, ਤੇ ਆ ਮੇਰਾ ਦਾੜਾ ਦੱਸਦਾ ਕਿ ਹਵਾ ਉਧਰ ਸਿੱਧਾ ਹਰਮੰਦਰ ਸਾਹਿਬ ਤੇ ਸ਼ਹੀਦਾਂ ਨੂੰ ਜਾ ਰਹੀ ਹੈ। ਇਹ ਗੰਦੀ ਹਵਾ ਫਿਰ ਉੱਥੇ ਨਹੀਂ ਜਾਂਦੀ ਹੈਗੀ, ਕਿਉਂਕਿ ਥੱਲੇ ਪਾਈਪਾਂ ਲੈ ਕੇ ਉਹ ਮੀਥੇਨ ਨੂੰ ਕੈਪਚਰ ਕਰਕੇ ਸਿੱਧਾ ਉਹ ਜਨਰੇਟਰ ਤੇ ਲੈ ਜਾਂਦੇ ਆ, ਉਹਨੂੰ ਫੂਕ ਕੇ ਟਰਬਾਈਨ ਚਲਾ ਕੇ ਬਿਜਲੀ ਪੈਦਾ ਕਰਦੇ ਆ। ਇੱਥੇ ਦੱਸੋ ਕਿਹੜਾ ਲੇਅਰ ਮਿੱਟੀ ਦਾ ਪਿਆ? ਪਹਾੜ ਦੇ ਗੰਦ, ਪਹਾੜ ਗੰਦ ਉਰੇ ਅੰਮ੍ਰਿਤਸਰ 'ਚ ਖੜਾ ਕਰਤਾ ਹੈਗਾ। ਇਹ ਤਾਂ ਜੇ ਸਾਇੰਟੀਫਿਕਲੀ ਮੈਨੇਜ ਕਰਨ ਤਾਂ ਇਹਦੀ ਸ਼ਾਰਟ ਟਰਮ 'ਚ, ਘੱਟ ਸਮੇਂ 'ਚ ਇਹਦਾ ਕੋਈ ਨਾ ਕੋਈ ਹੱਲ ਹੋ ਸਕਦਾ ਹੈਗਾ। ਲੰਬੇ ਸਮੇਂ ਤੇ ਇੱਥੇ ਨਹੀਂ ਹੋਣਾ ਚਾਹੀਦਾ। ਸਾਰਿਆਂ ਨੂੰ ਸਿਆਣ ਹੈ ਕਿ ਆਪਾਂ ਇੱਕ ਥਾਂ ਚੱਕੀ ਜਾਂਦੇ ਆ, ਹਰਮੰਦਰ ਸਾਹਿਬ ਤੋਂ ਉੱਤੇ ਇੱਕ ਥਾਂ ਬਣਾਈ ਜਾਂਦੇ ਹੈਗੇ ਆ, ਇਹ ਪਹਾੜ ਕਿਤੇ ਹੋਰ ਹੋਣਾ ਚਾਹੀਦਾ। ਪਰ ਜਿਹੜਾ ਹੁਣ ਇਹ ਉਰੇ ਸਥਾਪਿਤ ਹੈ, ਇਹਦੀ ਕੋਈ ਸਾਇੰਟੀਫਿਕ ਮੈਨੇਜਮੈਂਟ ਤਾਂ ਹੋਣੀ ਚਾਹੀਦੀ ਹੈ। ਸੋ ਇਹ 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 ਜਾਣ ਬੁੱਝ ਕੇ ਇਹ ਜਿਹੜੀ ਹਿੰਦੂ ਰਾਸ਼ਟਰਵਾਦੀ ਸਰਕਾਰ ਹੈ, ਉਹਨਾਂ ਨੇ ਉਰੇ ਗੰਦ ਤਾਂ ਪਾਇਆ ਤਾਂ ਕਿ ਸੰਗਤਾਂ ਦੇ ਨੱਕ 'ਚ ਇਹ ਦਮ ਕਰੇ ਤੇ ਉਰੇ ਸੰਗਤ ਨਾ ਆਏ। ਇਹ ਗੁਰਸਿੱਖੀ ਨੂੰ ਖਤਮ ਕਰਨ ਵਾਸਤੇ ਪਲੈਨਿੰਗ ਹੈ।
ਨਵਜੋਤ ਸਿੰਘ ਸਿੱਧੂ ਵੱਲੋਂ ਇੱਥੇ ਇੱਕ ਅਨਾਉਂਸਮੈਂਟ ਕੀਤੀ ਗਈ ਸੀ ਕਿ ਇਸ ਨੂੰ ਹਟਾ ਕੇ ਸੁੰਦਰ ਪਾਰਕ ਜਿਹੜੀ ਹੈ ਬਣਾਈ ਜਾਏਗੀ। ਉਸ ਤੋਂ ਬਾਅਦ ਉਹਨਾਂ ਦੀ ਅ, ਹਾਰ ਹੋਈ, ਅ, ਇੰਦਰਬੀਰ ਸਿੰਘ ਅ, ਨ- ਬੁਲਾਰੀਆ ਦੀ ਹਾਰ ਹੋਈ। ਕੀ ਲੱਗਦਾ ਕਿ ਜੇਕਰ ਇਹ ਜਗ੍ਹਾ ਦੇ ਉੱਤੇ ਸੁੰਦਰ ਪਾਰਕ ਹੁੰਦੀ ਤੇ ਹੋਰ ਵਧੀਆ ਹੋ ਸਕਦਾ ਸੀਗਾ? ਔਰ ਦੂਸਰੀ ਸਰਕਾਰਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਨਿੱਜਰ ਸਾਹਿਬ ਤੇ ਖੁਦ ਕਹਿੰਦੇ ਸੀ ਤੋਂ ਬਿਜਲੀ ਪੈਦਾ ਕੀਤੀ ਜਾਏਗੀ।
ਨਾ ਸੁੰਦਰ ਨਵਜੋਤ ਸਿੰਘ ਸਿੱਧੂ ਮੈਨੂੰ ਨਜ਼ਰ ਆ ਰਹੇ ਆ ਉਰੇ, ਨਾ ਸੁੰਦਰ ਨਿੱਝਰ ਸਾਹਿਬ ਨਜ਼ਰ ਆ ਰਹੇ ਆ, ਤੇ ਆਹ ਦੇਖ ਲਓ ਸੁੰਦਰ ਪਹਾੜ ਗੰਦ ਸਾਨੂੰ ਦਿਖਦਾ। ਸੋ ਇਹ ਗੱਲਾਂ ਝੂਠੀਆਂ, ਇਹ ਹੋਣੀਆਂ ਚਾਹੀਦੀਆਂ, ਲਾਗੂ ਹੋਣੀਆਂ ਚਾਹੀਦੀਆਂ। ਤੇ ਅਸੀਂ ਇਹਦੇ ਬਾਰੇ ਜਿਹੜਾ ਐਸਜੀਪੀਸੀ ਦਾ ਚੋਣ ਨਹੀਂ ਹੋ ਰਿਹਾ, ਐਸਜੀਪੀਸੀ ਤੇ ਵੀ ਇਹ ਮੁੱਦਾ ਬਣਾਉਣਾ ਹੈਗਾ ਕਿ ਜਿਹੜੀ ਆਈ ਗੁਰੂ ਕੀ ਸੰਗਤ ਉੱਥੇ ਦਰਸ਼ਨ ਕਰਦੀ ਹੈ, ਹੋਰ ਹਰਮੰਦਰ ਸਾਹਿਬ ਨਾਲ ਪਿਆਰ ਕਰਨ ਰੱਖਦੇ ਆ, ਇਹ ਜੇ ਉੱਚੀ ਥਾਂ ਬਣਾ ਕੇ ਇੱਥੋਂ ਗੰਦ ਤੇ ਮੁਸ਼ਕੀ ਭੇਜਣੀ ਹੈਗੀ ਹੈ ਤਾਂ ਇਹ ਸਾਡੇ ਸ਼ਹਿਰ ਦੀ ਇਕਨੋਮੀ ਤੇ ਬਹੁਤ ਅਸਰ ਪਾਉਂਦਾ ਹੈਗਾ। ਜਿਹੜਾ ਉਰੇ ਟੂਰਿਸਟ ਆਉਂਦਾ ਹੈ ਉਹ ਵੀ ਇਸ ਤੋਂ ਝਿਜਕਾਉਂਦਾ ਹੈਗਾ। ਜਿਹੜੀ ਨਾਲ ਦੇ ਉਰੇ ਡਿਵੈਲਪਮੈਂਟ ਹੋ ਰਹੀ ਹੈ, ਸਾਰਿਆਂ ਦੀ ਲੈਂਡ ਪ੍ਰਾਈਸਸ, ਸਾਰਿਆਂ ਦੀ ਪ੍ਰਾਪਰਟੀ ਪ੍ਰਾਈਸਸ ਸਾਰੇ ਖਤਮ ਕਰਤੇ ਆ ਇਹਨੇ। ਸੋ ਇਹ ਬਹੁਤ ਗੰਭੀਰ ਮਸਲਾ ਹੈ ਤੇ ਸਰਕਾਰਾਂ ਘਰਾੜੇ ਮਾਰ ਕੇ ਸੁੱਤੀਆਂ ਪਈਆਂ।
ਲੇਕਿਨ ਜਦੋਂ ਚੋਣਾਂ ਹੁੰਦੀਆਂ ਉਦੋਂ ਕਿਸ ਤਰ੍ਹਾਂ ਇਮਾਨ ਜੀ ਇਹਨਾਂ ਨੂੰ ਯਾਦ ਆ ਜਾਂਦੀ ਹੈ? ਉਦੋਂ ਸਾਰੇ ਲੀਡਰਸ ਵੀ ਇੱਥੇ ਪਹੁੰਚਦੇ ਨੇ, ਵੱਡੇ ਵਾਅਦੇ ਵੀ ਕੀਤੇ ਜਾਂਦੇ ਨੇ। ਕੀ ਲੱਗਦਾ ਕਿ ਆਮ ਲੋਕਾਂ ਨੂੰ ਸਿਰਫ ਠੱਗਣ ਦਾ ਇੱਕ ਜਰੀਆ ਬਣਾਇਆ ਗਿਆ ਜੀ ਸਿਰਫ?
ਇਹ ਤਾਂ ਜੀ ਉਰੇ ਮੋਰਚੇ ਲੱਗਣੇ ਆ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਲਾਨ ਕਰ ਰਹੀ ਹੈ ਉਰੇ ਮੋਰਚੇ ਲਾਉਣ ਦਾ। ਇਹ ਇੱਕ ਬਹੁਤ ਗੰਭੀਰ ਮਸਲਾ ਹੈਗਾ ਤੇ ਜਿਹੜਾ ਘਰਾੜੇ ਮਾਰਦਾ ਸੁੱਤਾ ਹੋਇਆ ਸਿਆਸਤਦਾਨ ਹੈ ਉਹਨੂੰ ਮਜਬੂਰੀ ਉਰੇ ਆ ਕੇ ਹਾਜ਼ਰੀ ਭਰਨੀ ਪੈਣੀ ਹੈਗੀ ਹੈ। ਇਹ ਮੁੱਦਾ ਖਤਮ ਨਹੀਂ ਹੋਣ ਲੱਗਿਆ।
ਇਨ ਫਿਊਚਰ ਕੁਝ ਹੈ ਜੀ ਪਲਾਨ ਆਊਟ ਕੀਤਾ ਜੀ?
ਬਿਲਕੁਲ ਕਰ ਰਹੇ ਹਾਂ। ਪੰਦਰਾਂ ਤਰੀਕ ਨੂੰ ਅਸੀਂ ਉਰੇ ਜਿਹੜਾ ਪ੍ਰੋਗਰਾਮ ਕੀਤਾ ਉਹਦੇ 'ਚ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜਾ ਸਾਡੀਆਂ ਜਮਹੂਰੀਅਤ ਖਤਮ ਕੀਤੀ ਹੈ, ਸਾਡੀ ਆਵਾਜ਼ ਬੁਲੰਦ ਨਹੀਂ ਹੋਣ ਦਿੱਤੇ। ਔਰ ਜਿਹੜੇ ਹੋਰ ਤਰ੍ਹਾਂ ਦੇ ਵੱਡੇ ਹਿੰਦੂ ਧਰਮ ਦੇ ਸ਼ਹਿਰ ਹੈ ਉਹਨਾਂ ਦੇ ਵਿੱਚ ਅਯੋਧਿਆ 'ਚ ਵੱਡੇ ਵੱਡੇ ਮੰਦਿਰ ਦੇ ਪੈਸੇ ਬਣ ਰਹੇ ਆ, ਦਿੱਤੇ ਜਾ ਰਹੇ ਆ, ਪਰ ਇੱਥੇ ਜਿੱਥੇ ਬਣਿਆ ਹੋਇਆ ਸਿੱਖਾਂ ਦਾ ਇੱਕ ਹਰ ਹਰਮੰਦਰ ਸਾਹਿਬ ਹੈਗੇ, ਇੱਥੇ ਗੰਦਗੀ ਦਾ ਮੁਸ਼ਕ ਨਾਲ ਬੰਦੇ ਭਜਾਏ ਜਾ ਰਹੇ ਆ। ਇਹ ਤਾਂ ਬਹੁਤ ਮੇਰਾ ਖਿਆਲ ਹੈ ਬਹੁਤ ਮਾੜੀ ਸੋਚ ਸੈਂਟਰ ਦੀ, ਪੰਜਾਬ ਸਰਕਾਰ ਦੀ ਹੈ ਕਿ ਗੰਦ ਪਾ ਕੇ ਇੱਥੇ ਧਰਮ ਦੇ ਨਾਲ ਕੋਈ ਲੱਗਣ ਹੀ ਨਾ ਦਿਓ ਤੇ ਉੱਥੇ ਨਵੀਂ ਨਵੀਆਂ ਇਮਾਰਤਾਂ ਖੜਾ ਕਰਕੇ ਉੱਥੇ ਭੇਜੀ ਜਾਓ।
ਮਹਾਰਾਜਾ ਰਣਜੀਤ ਸਿੰਘ ਵੱਲੋਂ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਗੋਲਡ ਚੜਵਾਇਆ ਗਿਆ ਸੀ ਤੇ ਇੱਕ ਐਗਜ਼ਾਮਪਲ ਸੈੱਟ ਕੀਤੀ ਗਈ ਸੀ। ਹੁਣ ਅਸੀਂ ਉਸ ਤਖਤ ਦੀ ਤਾਂ ਗੱਲ ਕਰਦੇ ਹਾਂ ਕਿ ਜਿਹੜਾ ਇੰਗਲੈਂਡ 'ਚ ਪਿਆ ਉਹਨੂੰ ਵਾਪਸ ਲਿਆਂਦਾ ਜਾਵੇ, ਕੋਹੀਨੂਰ ਹੀਰੇ ਦੀ ਗੱਲ ਕੀਤੀ ਜਾਂਦੀ। ਕੀ ਲੱਗਦਾ ਨਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੋ ਕਿ ਸਭ ਤੋਂ ਵੱਡਾ ਕੋਹੀਨੂਰ ਹੀਰਾ ਸਾਡਾ, ਅਸੀਂ ਉਹਨੂੰ ਸਾਂਭ ਲਈਏ ਤੇ ਅਸੀਂ ਸ਼ਾਇਦ ਉਸ ਤੱਕ ਹੀ ਸਾਰੀ ਦੁਨੀਆ ਦੇ ਅ, ਅਵਲ ਨੰਬਰ ਤੇ ਆ ਸਕਦੇ ਹਾਂ?
ਕੋਹੀਨੂਰ ਹੀਰਾ ਸਿੱਖ ਕੌਮ ਦਾ ਹੈਗਾ, ਮਹਾਰਾਜਾ ਰਣਜੀਤ ਸਿੰਘ ਦਾ, ਸਾਡਾ ਹੱਕ ਹੈ ਤੇ ਅਸੀਂ ਮੰਗਾਂਗੇ। ਪਰ ਇਹ ਗੱਲ ਸੱਚੀ ਹੈ ਕਿ ਜਿੱਥੇ ਹੀਰਿਆਂ ਦੀ ਗੱਲ ਹੁੰਦੀ ਹੈ ਉਹਦਾ ਕੋਈ ਮੁੱਲ ਨਹੀਂ ਹਰਮੰਦਰ ਸਾਹਿਬ ਦਾ। ਉਹ ਹੀਰਿਆਂ ਤੋਂ ਕਿਤੇ ਜ਼ਿਆਦਾ ਸਿੱਖਾਂ ਵਾਸਤੇ ਇੱਕ ਜ਼ਿਆਦਾ ਮੁੱਲ ਦੀ ਚੀਜ਼ ਹੈਗੀ ਹੈ। ਜੇ ਵੈਸੇ ਮੁੱਲ ਦੀ ਹੈ ਨਹੀਂ, ਇਹ ਤਾਂ ਸਿੱਖੀ ਦਾ ਘਰ ਹੈ।
ਜੀ।
ਸੋ ਇਹ ਤੁਹਾਡੀ ਗੱਲ ਸੱਚੀ ਹੈ ਕਿ ਹਰਮੰਦਰ ਸਾਹਿਬ ਦਾ ਕੋਹੀਨੂਰ ਨਾਲ ਕੋਈ ਮੇਲ ਨਹੀਂ।
ਠੀਕ ਹੈ।
ਆਹ ਦੇਖੋ।